ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਪਰਮਿੰਦਰ ਸਿੰਘ ਬਰਾੜ। ਤੇ ਕਣਕ ਦੀ ਵਾਢੀ ਜਿਹੜੀ ਤਕਰੀਬਨ ਪੂਰੇ ਜ਼ੋਰਾਂ 'ਤੇ ਚੱਲ ਰਹੀ ਆ ਅਤੇ ਖਤਮ ਹੋਣ ਵਾਲੇ ਪਾਸੇ ਜਾ ਰਹੀ ਆ। ਮੰਡੀਆਂ ਦੇ ਵਿੱਚ ਕਣਕ ਆ ਜਿਹੜੀ ਉਹ ਆ ਰਹੀ ਲਗਾਤਾਰ ਅਤੇ ਵੱਖ-ਵੱਖ ਕਿਸਮਾਂ ਦੀ ਪਰਫੋਰਮੈਂਸ ਬਾਰੇ ਤੁਹਾਨੂੰ ਵੀ ਪਤਾ ਲੱਗ ਗਿਆ ਹੋਊ ਅਤੇ ਬੜੀਆਂ ਵਧੀਆ ਰਿਪੋਰਟਾਂ ਆ ਰਹੀਆਂ ਨੇ ਝਾੜ ਵਾਲੇ ਪਾਸਿਓਂ। ਕਿਸਾਨ ਵੀਰਾਂ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਆਪਾਂ ਜਿਹੜੀ ਵੀ ਕਿਸਮ ਤੁਹਾਡੀ ਵਧੀਆ ਝਾੜਦੀ, ਆਪ ਦਾ ਬੀਜ ਮੈਂ ਤਿਆਰ ਕਰਨਾ। ਉਹ ਥਰੈਸ਼ਿੰਗ ਕਰਕੇ ਜਿਹੜੀ ਸਭ ਤੋਂ ਵਧੀਆ ਕੁਆਲਿਟੀ ਬਣਦੀ। ਕਈ ਵਾਰ ਕਿਸਾਨ ਵੀਰ ਆ ਜਿਹੜੇ ਉਹ ਟਰਾਲੀ 'ਚੋਂ ਰੱਖ ਲੈਂਦੇ ਆ, ਪਰ ਜਿਹੜੀ ਅਸਲੀ ਕੁਆਲਿਟੀ ਬਣਦੀ ਉਹ ਜਿਹੜੀ ਹੈਗੀ ਆਪਾਂ ਆਪਦੀ ਹੱਥੀਂ ਵੱਢ ਕੇ ਅਤੇ ਉਹਦੀ ਜਿਹੜੀ ਹੈਗੀ ਉਹਨੂੰ ਗਾਹ ਕੇ, ਉਹਨੂੰ ਥਰੈਸ਼ਿੰਗ ਕਰਕੇ ਉਹਦੀ ਉਹ ਬੀਜ ਰੱਖੀਏ ਤਾਂ ਉਹ ਸਭ ਤੋਂ ਵਧੀਆ ਕੁਆਲਿਟੀ ਹੁੰਦੀ ਹੈ। ਜੇ ਆਪਾਂ ਕਿਸਮ ਵਾਰ ਗੱਲ ਕਰੀਏ, ਤੁਸੀਂ ਵੀ ਥੱਲੇ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਕਿਹੜੀ ਕਿਹੜੀ ਕਿਸਮ ਵਧੀਆ ਪਰਫੋਰਮ ਕਰ ਲਈ। ਸਾਰੀਆਂ ਕਿਸਮਾਂ ਇੱਕ ਦੇ ਵਾਢਿਓ ਉਹਦੇ ਵਿੱਚ ਬੀਜ ਦੀ ਸੋਧ ਤੋਂ ਲੈ ਕੇ, ਬੀਜ ਦੀ ਮਾਤਰਾ ਤੋਂ ਲੈ ਕੇ, ਜਿਹੜੇ ਜਿਹੜੇ ਜਿੱਥੇ ਜਿੱਥੇ ਤੁਸੀਂ ਸਾਂਭ ਸੰਭਾਲ ਜਿਹੜੇ ਤਰੀਕੇ ਕਰੀ ਆ, ਉਸ ਹਿਸਾਬ ਨਾਲ ਜਿਹੜਾ ਹੈਗਾ ਝਾੜ ਉਹਦਾ ਆ ਰਿਹਾ। ਚਾਹੇ ਉਹ ਬੇਸ਼ੱਕ ਤੱਤਾਂ ਵਾਲੀਆਂ ਸਪਰੇਆਂ ਕੀਤੀਆਂ ਨੇ ਤੁਸੀਂ, ਐਨ ਪੀ ਕੇ ਸਪਰੇਆਂ ਕੀਤੀਆਂ ਨੇ ਤੁਸੀਂ, ਆਪਦੀ ਬੋਰਨ ਵਗੈਰਾ ਦੀ ਸਪਰੇਅ ਕੀਤੀ ਹੈ ਤੁਸੀਂ, ਸਲਫਰ ਜੇ ਸਲਫਰ ਦੀ ਘਾਟ ਹੈ ਸਲਫਰ ਬੈਲੈਂਸ 'ਚ ਦਿੱਤਾ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਸੰਤੁਲਿਤ ਖੁਰਾਕ ਦੀ ਵਰਤੋਂ। ਮੌਸਮ ਨੇ ਵੀ ਸਾਥ ਦਿੱਤਾ। ਮੌਸਮ ਜਿਹੜਾ ਹੈਗਾ ਟੈਂਪਰੇਚਰ ਡਾਊਨ ਰਿਹਾ ਪਕਾ ਦੇ ਸਮੇਂ, ਦਾਣਿਆਂ ਦੇ ਪੱਕਣ ਵੇਲੇ ਕਈ ਥਾਵਾਂ 'ਤੇ ਮੌਸਮੀ ਖਰਾਬੀ ਕਰਕੇ ਕਿਸਾਨ ਵੀਰਾਂ ਦੇ ਝਾੜ ਦੇ ਨੁਕਸਾਨ ਹੋਇਆ, ਖਸਾਰਾ ਲੱਗਿਆ। ਪਰ ਓਵਰਆਲ ਜਿਹੜੀ ਹੈਗੀ ਜੇ ਆਪਾਂ ਪਰਫੋਰਮੈਂਸ ਵੈਸੇ ਕਣਕ ਦੀ ਦੇਖੀਏ ਤਾਂ ਮੌਸਮ ਵਾਲੇ ਪੱਖੋਂ ਉਹ ਜਿਹੜੀ ਹੈਗੀ ਝਾੜ ਬਹੁਤ ਵਧੀਆ ਸੀ। ਜੇ ਆਪਾਂ ਡੀ ਵੀ ਡਬਲਿਊ ਕਿਸਮ ਤੋਂ ਲਈਏ, ਪੀ ਵੀ ਡਬਲਿਊ ਅੱਠ ਸੌ ਛੱਬੀ ਜਿਵੇਂ ਕਿਸਮ ਸੀ, ਨਵੀਂ ਕਿਸਮ ਸੀ ਪੀ ਏ ਯੂ ਲੁਧਿਆਣਾ ਦੀ, ਬਹੁਤ ਟੋਪ ਦੀ ਪਰਫੋਰਮੈਂਸ ਆਈ ਹੈ। ਪੀ ਵੀ ਡਬਲਿਊ ਅੱਠ ਸੌ ਛੱਬੀ ਜਿਹੜੇ ਕਿਸਾਨ ਵੀਰਾਂ ਨੇ ਬੀਜਿਆ ਜਾਂ ਜਿਹਨੇ ਜਿਹੜੇ ਤੁਹਾਡੇ ਕਿਸੇ ਮਿੱਤਰ ਪਿਆਰਿਆਂ ਨੇ ਬੀਜਿਆ, ਤੁਸੀਂ ਕਣਕ ਵਟਾ ਕੇ ਰੱਖ ਲਓ। ਮੈਂ ਪਹਿਲਾਂ ਵੀ ਇਹੀ ਬੇਨਤੀ ਕਰਦਾ ਹੁੰਦਾ ਕਿ ਜੇ ਤੁਸੀਂ ਬੀਜ ਲੈਣਾ, ਜਿੰਨਾ ਕੁ ਯੂਨੀਵਰਸਿਟੀ ਤੋਂ, ਆਈ ਸੀ ਆਰ ਤੋਂ ਮਿਲਦਾ, ਉਨਾ ਕੁ ਲੈ ਕੇ ਬੀਜੋ। ਚਾਹੇ ਉਹ ਤੁਹਾਨੂੰ ਕਨਾਲ ਦਾ ਮਿਲਦਾ, ਦੋ ਕਨਾਲਾਂ ਦਾ ਮਿਲਦਾ, ਅੱਧੇ ਕਿੱਲੇ ਦਾ ਮਿਲਦਾ, ਕਿੱਲੇ ਦਾ ਮਿਲਦਾ। ਆਪਦੀ ਪਰਫੋਰਮੈਂਸ ਦੇਖੋ, ਝਾੜ ਲਵੋ ਅਤੇ ਅਗਲੇ ਸਾਲ ਉਹਦਾ ਬੀਜ ਮਲਟੀਪਲਾਈ ਕਰੋ ਜਾਂ ਉਹਦੇ ਮਿੱਤਰ ਦੋਸਤ ਨਾਲ ਕਿਸੇ ਨਾਲ ਵਟਾ ਲਓ। ਪ੍ਰਾਈਵੇਟ ਬੀਜ ਬਾਰੇ ਤਾਂ ਆਪਾਂ ਬਿਲਕੁਲ ਹੀ ਨਹੀਂ ਤੁਹਾਨੂੰ ਜਿਹੜਾ ਹੈਗਾ ਪ੍ਰਾਈਵੇਟ ਬੀਜ ਬਾਰੇ ਨਾ ਆਪਾਂ ਕਦੇ ਕੋਈ ਗੱਲ ਕਰਦੇ ਹਾਂ, ਜੋ ਸਿਫਾਰਸ਼ ਬੀਜ ਆ ਉਹਨਾਂ ਬਾਰੇ ਹੀ ਆਪਾਂ ਗੱਲ ਕਰਦੇ ਹਾਂ। ਡੀ ਵੀ ਡਬਲਿਊ ਕਿਸਮਾਂ ਦੇ ਵਿੱਚ ਜਿਵੇਂ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਤੋਂ ਲੈ ਕੇ ਡੀ ਵੀ ਡਬਲਿਊ ਤਿੰਨ ਸੌ ਸਤਾਈ ਅਤੇ ਜਿਹੜੀਆਂ ਪੁਰਾਣੀਆਂ ਕਿਸਮਾਂ ਡੀ ਵੀ ਡਬਲਿਊ ਇੱਕ ਸੌ ਸਤਾਸੀ, ਤਿੰਨ ਸੌ ਤਿੰਨ, ਦੋ ਸੌ ਬਾਈ, ਬਹੁਤ ਸ਼ਾਨਦਾਰ ਝਾੜ ਆਏ ਆ। ਪੀ ਵੀ ਡਬਲਿਊ ਸੱਤ ਸੌ ਛਿਆਹਠ ਸੁਨਹਿਰੀ, ਪੀ ਵੀ ਡਬਲਿਊ ਅੱਠ ਸੌ ਉਣਹੱਤਰ, ਪੀ ਵੀ ਡਬਲਿਊ ਅੱਠ ਸੌ ਛੱਬੀ, ਐਚ ਡੀ ਤੀਹ ਛਿਆਸੀ, ਐਚ ਡੀ ਉਨੱਤੀ ਸਤਾਹਠ, ਪੀ ਵੀ ਡਬਲਿਊ ਸੱਤ ਸੌ ਛਿਆਹਠ, ਸੱਤ ਸੌ ਪੱਚੀ, ਬਹੁਤ ਵਧੀਆ, ਛੇ ਸੌ ਸਤੱਤਰ, ਬਹੁਤ ਵਧੀਆ ਪਰਫੋਰਮੈਂਸ ਆਈ ਆ। ਆਪਦਾ ਬੀਜ ਆਪਾਂ ਜਿਹੜਾ ਹੈਗਾ ਰੱਖ ਲੈਣਾ, ਕਿਉਂਕਿ ਦਾਣਿਆਂ ਦੀ ਕੁਆਲਿਟੀ ਵੀ ਬਹੁਤ ਵਧੀਆ ਹੈ ਸਰ। ਅਗਲੇ ਸਾਲ ਜਿਹੜਾ ਪੀ ਵੀ ਡਬਲਿਊ ਅੱਠ ਸੌ ਛੱਬੀ, ਸੱਤ ਸੌ ਛਿਆਹਠ ਸੁਨਹਿਰੀ, ਡੀ ਵੀ ਡਬਲਿਊ ਤਿੰਨ ਸੌ ਤਿੰਨ, ਇੱਕ ਸੌ ਸਤਾਸੀ, ਦੋ ਸੌ ਬਾਈ ਅਤੇ ਤਿੰਨ ਸੌ ਸਤਾਈ, ਤਿੰਨ ਸੌ ਇਕਹੱਤਰ, ਇਹਨਾਂ ਦੇ ਹੇਠ ਰਕਬਾ ਮੈਕਸੀਮਮ ਹੋਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।